ਦੀ ਸ਼ਾਮ ਨੂੰ ਤਕਰੀਬਨ ਸਾਢੇ ਛੇ ਵਜੇ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਮੁੱਲਾਂਪੁਰ ਦਾਖੇ ਏਰੀਆ ਦੇ ਵਿੱਚ ਫਾਇਰ ਕੀਤਾ ਗਿਆ ਸੀ ਹਵਾ ਦੇ ਵਿੱਚ।
ਜਗਰਾਉਂ ਸੀਆਈਏ ਪੁਲਿਸ ਨੇ ਕੈਨੇਡਾ ਤੋਂ ਫੋਨ ਕਰ ਵੱਡੇ ਕਾਰੋਬਾਰੀ ਤੋਂ ਫਿਰੌਤੀ ਮੰਗਣ ਦੇ ਮਾਸਟਰਮਾਈਂਡ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਤਿੰਨ ਨੂੰ ਕਾਬੂ ਕੀਤਾ ਹੈ। ਉਧਰ ਇਹਨਾਂ ਪਾਸੋਂ ਨਜਾਇਜ਼ ਹਥਿਆਰ, ਨਸ਼ੀਲੀ ਗੋਲੀਆਂ ਵੀ ਬਰਾਮਦ ਕੀਤੀਆਂ ਨੇ। ਉਧਰ ਪ੍ਰੈਸ ਕਾਨਫਰੰਸ ਦੌਰਾਨ ਇਸ ਗੱਲ ਦਾ ਐਸਐਸਪੀ ਦਿਹਾਤੀ ਨੇ ਖੁਲਾਸਾ ਕੀਤਾ ਹੈ ਅਤੇ ਕਿਹਾ ਕਿ ਫਿਰੌਤੀ ਤੋਂ ਇਨਕਾਰ ਕਰਨ ਉਪਰੰਤ ਕਾਰੋਬਾਰੀ ਨੂੰ ਧਮਕੀਆਂ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਹੈ। ਕਿਹਾ ਕਿ ਪੁਲਿਸ ਨੇ ਕੈਨੇਡਾ ਰਹਿੰਦੇ ਗੈਂਗ ਦੇ ਮਾਸਟਰਮਾਈਂਡ ਦਵਿੰਦਰਪਾਲ ਸਿੰਘ ਉਰਫ ਗੋਪੀ ਦੇ ਗੈਂਗ ਦੇ ਤਿੰਨ ਮੈਂਬਰਾਂ ਨੂੰ ਕਾਬੂ ਕੀਤਾ ਹੈ। ਉਧਰ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਤੇਰਾਂ ਦਸੰਬਰ ਨੂੰ ਦੀ ਸ਼ਾਮ ਨੂੰ ਤਕਰੀਬਨ ਸਾਢੇ ਛੇ ਵਜੇ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਮੁੱਲਾਂਪੁਰ ਦਾਖੇ ਏਰੀਆ ਦੇ ਵਿੱਚ ਫਾਇਰ ਕੀਤਾ ਗਿਆ ਸੀ ਹਵਾ ਦੇ ਵਿੱਚ, ਤੇ ਉਸ ਉਪਰਾ ਉਸ ਤੋਂ ਬਾਅਦ ਕੁਝ ਬਿਜ਼ਨਸਮੈਨ ਜਿਹੜੇ ਮੁੱਲਾਂਪੁਰ ਦਾਖੇ ਏਰੀਆ ਦੇ ਹੀ ਹੈਗੇ ਆ, ਉਹਨਾਂ ਨੂੰ ਫਿਰੌਤੀ ਦੀ ਕਾਲ ਵੀ ਆਈ ਸੀ। ਇਸ ਇੰਸੀਡੈਂਟ ਨੂੰ ਮੁੱਖ ਰੱਖਦੇ ਹੋਏ ਐਫ ਆਈ ਆਰ ਜਿਹੜੀ ਹੈ ਥਾਣੇ ਦਾਖੇ ਦੇ ਵਿੱਚ ਰਜਿਸਟਰ ਕੀਤੀ ਗਈ ਤੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹਦੀ ਸਟਾਰਟ ਕੀਤੀ ਗਈ। ਸੀ ਆਈ ਏ ਜਗਰਾਉਂ ਤੇ ਦਾਖੇ ਸਬ ਡਿਵੀਜ਼ਨ ਦੀ ਟੀਮ ਜਿਹੜੀਆਂ ਸੀਗੀਆਂ, ਉਹਨਾਂ ਨੇ ਇਸ ਇਨਸੀਡੈਂਟ ਬਾਰੇ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕੀਤੀ ਤੇ ਇਸ ਇਨਸੀਡੈਂਟ ਦੇ ਰਿਲੇਟਡ ਤਿੰਨ ਬੰਦੇ ਜਿਹੜੇ ਹੈਗੇ ਆ, ਉਹਨਾਂ ਨੂੰ ਰਾਊਂਡ ਅਪ ਕੀਤਾ ਗਿਆ। ਉਹਨਾਂ ਦੇ ਨਾਂ ਹਨ ਜੀ ਗੁਰਪ੍ਰੀਤ ਸਿੰਘ, ਮਨਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ। ਮਨਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ ਦੋਨੋਂ ਭਦੌੜ ਦੇ ਰਹਿਣ ਵਾਲੇ ਹੈਗੇ, ਜ਼ਿਲ੍ਹਾ ਬਰਨਾਲੇ ਦੇ, ਤੇ ਲਵਪ੍ਰੀਤ ਸਿੰਘ ਜੋ ਹੈ ਉਹ ਸਦਰ ਜਗਰਾਉਂ ਦਾ ਰਹਿਣ ਵਾਲਾ। ਇਹ ਤਿੰਨ ਬੰਦੇ ਜਿਹੜੇ ਸੀਗੇ, ਇੱਕ ਕੈਨੇਡਾ ਬੇਸਡ ਦਵਿੰਦਰਪਾਲ ਸਿੰਘ, ਉਹਦੇ ਕਹਿਣ ਦੇ ਉੱਤੇ ਇਹਨਾਂ ਨੇ ਇਨਸੀਡੈਂਟ ਕੀਤਾ ਸੀ ਤੇ ਉਹਦੇ ਗੈਂਗ ਦੇ ਮੈਂਬਰ ਸੀ। ਜਿਹੜਾ ਮਨਪ੍ਰੀਤ ਸਿੰਘ ਹੈਗਾ, ਇਹਦੇ ਉੱਤੇ ਪਹਿਲੇ ਦੋ ਐਫ ਆਈ ਆਰ ਦਰਜ ਹਨ ਤੇ ਗੁਰਪ੍ਰੀਤ ਸਿੰਘ, ਉਹਦੇ ਤੇ ਇੱਕ ਐਫ ਆਈ ਆਰ ਦਰਜ ਹੈ। ਇਹਨਾਂ ਤੋਂ ਇਹਨਾਂ ਦੇ ਪਾਸੋਂ ਇੱਕ ਦੇਸੀ ਪਿਸਟਲ ਬੱਤੀ ਬੋਰ, ਦੋ ਦੇਸੀ ਕੱਟੇ ਤੇ ਦੋ ਸੌ ਚਾਲੀ ਨਸ਼ੀਲੀ ਗੋਲੀਆਂ ਜਿਹੜੀਆਂ ਹੈਗੀਆਂ ਬਰਾਮਦ ਕੀਤੀਆਂ ਗਈਆਂ ਹਨ। ਦੋਸ਼ੀ ਜੋ ਦਵਿੰਦਰਪਾਲ ਸਿੰਘ ਹੈ, ਉਹਦੇ ਤੇ ਪਹਿਲੇ ਤਿੰਨ ਮੁਕੱਦਮੇ ਦਰਜ ਹਨ। ਇਹਨਾਂ ਦੀ ਅੱਗੇ ਪੁੱਛਗਿੱਛ ਜਾਰੀ ਹੈ ਤੇ ਪੂਰੇ ਜੋ ਗੈਂਗ ਹੈਗਾ ਉਹਦੇ ਬਾਰੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਿਆ ਜਾਏ।